ਦੇਖਣ ਆਇਓ ਜਗਤ ਤਮਾਸ਼ਾ।
ਤਮਾਸ਼ਾ
ਬਾਜੀਗਰ ਡੰਕ ਬਜਾਈ
ਸਭ ਖਲਕ ਤਮਾਸ਼ੇ।
ਸਭ ਖਲਕ ਤਮਾਸ਼ੇ ਆਈ। ਉੱਥੇ ਵੀ ਤਮਾਸ਼ਾ ਆਇਆ ਹੈ, ਇਹ ਵੀ ਤਮਾਸ਼ਾ। ਕਿਹਦਾ ਲਿਖਿਆ ਹੋਇਆ ਫਿਰ? ਕਿਹੜੀ ਗੱਲ ਹੈ ਜਿਹੜੀ Gurbani ਨਾਲ ਨਹੀਂ ਮਿਲਦੀ? ਇਹ ਸਿਰਫ ਇੱਕ ਕਰਤੇ ਦੀ ਸਿੱਧੀ ਗੱਲ ਹੈ, ਇੱਕ ਕਰਤੇ ਦੀ ਇੱਛਾ ਦੀ ਗੱਲ ਹੈ, ਇਹ ਕਰਤੇ ਦੀ ਇੱਛਾ ਸ਼ਕਤੀ ਦੀ ਗੱਲ ਹੈ। ਕਿਉਂਕਿ ਆਦਿ Guru Granth Sahib ਦੇ ਵਿੱਚ ਕਰਤਾ ਪ੍ਰਧਾਨ ਹੈ, ਇੱਥੇ ਕਿਰਤ ਦੀ ਜਿਹੜਾ ਉਹਦੀ ਇੱਛਾ ਸ਼ਕਤੀ ਦੀ ਪ੍ਰਧਾਨਗੀ ਹੈ। ਇਸ ਕਰਕੇ ਦੋਵੇਂ ਇਕੱਠੇ ਨਹੀਂ ਹੈ। ਕਰਤੇ ਦੀ ਸੀਟ ਫੇਰ ਬੜੀ ਹੈ ਉਹਦੀ ਇੱਛਾ ਨੂੰ। ਇਹ ਵਰਤਾਂਤ ਹੋਰ ਗੱਲ ਹੈ, ਉਹ ਵਰਤਾਂਤ ਹੋਰ ਗੱਲ ਹੈ। ਨਰੋਲ ਕਰਤੇ ਦਾ ਵਰਤਾਂਤ ਤੇ ਕਰਤਾ ਹੀ ਪ੍ਰਧਾਨ ਹੈ, ਇੱਥੇ ਉਹਦੀ ਇੱਛਾ ਪ੍ਰਧਾਨ ਹੈ। ਕਰਤੇ ਦੀ ਇੱਛਾ ਕਰਤੇ ਤੋਂ ਬੜੀ ਨਹੀਂ ਹੋ ਸਕਦੀ, ਕਰਤੇ ਦੀ ਇੱਛਾ ਕਰਤੇ ਦੀ ਬਰਾਬਰੀ ਨਹੀਂ ਕਰ ਸਕਦੀ, ਉਹਦੀ ਬਰਾਬਰੀ ਨਹੀਂ ਕਰ ਸਕਦੀ। ਇੱਛਾ ਤਾਂ ਬਦਲੀ ਜਾ ਸਕਦੀ ਹੈ, ਕਰਤਾ ਨਹੀਂ ਬਦਲ ਹੋਣਾ। ਇੱਛਾ ਬਦਲਦੀ ਹੈ। ਪਰਮੇਸ਼ਰ ਦੀ ਇੱਛਾ ਹਰ ਆਦਮੀ ਦੇ ਪ੍ਰਤੀ ਬਦਲਦੀ ਹੈ, ਸਾਡੀ ਵੀ ਬਦਲਦੀ ਹੈ। ਕੋਈ ਸਾਡਾ ਬੱਚਾ ਹੀ ਆ, ਵਿਰੋਧ ਕਰਦਾ, ਨਹੀਂ ਮੰਨਦਾ, ਸਾਡੀ ਇੱਛਾ ਹੋਰ ਹੁੰਦੀ ਉਹਦੇ ਪ੍ਰਤੀ। ਜੇ ਉਹ 'ਚ ਬਦਲਾਅ ਆ ਜਾਂਦਾ, ਚੰਗਾ ਬਣ ਜਾਂਦਾ, ਇੱਛਾ ਬਦਲ ਜਾਂਦੀ ਹੈ ਸਾਡੀ। ਮਾੜਾ ਬਣਦਾ, ਫਿਰ ਇੱਛਾ ਉਹ ਦੂਏ ਲੋਟ ਬਦਲ ਜਾਂਦੀ ਹੈ। ਇਹ ਤਾਂ ਬਦਲਣ ਵਾਲੀ ਚੀਜ਼ ਹੈ। ਇੱਛਾ ਤਾਂ ਹਰ ਵਕਤ, ਇੱਛਾ ਤਾਂ ਬਦਲਣ ਵਾਲੀ ਚੀਜ਼ ਹੈ, ਆਪ ਥੋੜੀ ਬਦਲਣ ਵਾਲੀ ਚੀਜ਼ ਹੈ। ਆਦਮੀ ਨਹੀਂ ਬਦਲਦਾ, ਇੱਛਾ ਬਦਲ ਸਕਦੀ ਹੈ। ਤੁਧ ਭਾਵੈ
ਬਿਨ ਸਾਸ ਤੇ ਰੱਖ
ਤਾਂ ਰਾਖ ਲੈ, ਹਮ ਸਾਡੇ ਪ੍ਰਭ ਆਏ। ਉਹਨੂੰ ਭਾਵੇ ਜਾਂ ਨਾ ਭਾਵੇ, ਜੇ ਤਿਸ ਨਜ਼ਰ ਨਾ ਆਵੇ, ਜੇ ਲੱਗਿਆ ਨਾਲ
ਤਾਂ ਬਹੁਤ ਨਾ ਪੁੱਛਿਆ।
ਤਾਂ ਬਾਤ ਨੂੰ ਪੁੱਛੇ ਕਿ ਉਹ ਤਾਂ ਬਦਲਣ ਵਾਲੀ ਚੀਜ਼ ਹੈ। ਬਦਲਾਅ ਸਾਡੇ ਜਾਊਗਾ ਤਾਂ ਉਹਦੇ 'ਚ ਵੀ ਬਦਲਾਅ ਆਊਗਾ। ਬਸ ਜੇ ਭੈੜਾ ਬਦਲਾਅ ਆਊਗਾ ਫਿਰ ਉਹ ਦੂਰ ਕਰ ਦੂਗਾ ਸਾਨੂੰ। ਜਿਵੇਂ ਘਰ ਦੇ ਸੰਬੰਧ ਤੋੜ ਲੈਂਦੇ ਨੇ ਆਪਣੇ ਜਵਾਕਾਂ ਨੂੰ, ਜੇ ਨਲਾਇਕ ਹੋ ਜਾਣ ਜਵਾਕ, ਕਹਿੰਦੇ ਨੇ ਬਾਪ ਕਹਿੰਦਾ ਮੇਰਾ ਮੁੰਡਾ ਹੀ ਨਹੀਂ, ਮੈਂ ਇਹਨੂੰ ਬੇਦਖਲ ਕਰਤਾ, ਬਦਨਾਮੀ ਦਾ ਮਾਰਿਆ। ਇਵੇਂ ਉਹ ਬਦਨਾਮ ਦਾ ਮਾਰਿਆ ਸਾਨੂੰ ਦੂਰ ਕਰ ਦਿੰਦਾ, ਦੂਰ ਕਰ ਦਿੰਦਾ। ਦੂਰ ਕੀਤੇ ਹੋਏ ਆ, ਹੋਰ ਕੀ ਹੈ। ਹਾਂਜੀ,
ਦੋਹਰਾ।
ਉੱਪਰਲਾ ਕੱਲਾ ਸਵਈਆ ਨਰੋਲ Gurmat ਦੇ ਨਾਲ ਮੇਲ ਖਾਂਦਾ ਹੈ। ਕੋਈ ਇਸ ਸਵਈਏ ਦੇ ਵਿੱਚ ਕੋਈ ਕਮੀ ਕੱਢ ਕੇ ਦਿਖਾਵੇ ਕਿ ਇਹ ਸਵਈਆ Gurmat ਦਾ ਹੈ, ਉਹਨਾਂ ਵਾਲੀ ਦੁਰਗਾ ਚੰਡੀ ਆਪੇ ਇੱਥੇ ਹੀ ਰੱਦ ਹੋ ਗਈ।
ਸ਼ੁਰੂ ਜੇ ਰੱਦ ਹੋ ਗਈ ਮੂਰਤੀ, ਸ਼ੁਰੂ 'ਚ ਰੱਦ ਕਰਤੀ ਤੇ ਸੁੱਤੇ ਪਏ ਤੇ ਫਿਰ ਅੱਗੇ ਤਾਂ ਪੜ੍ਹਦੇ ਅੱਗੇ ਕੀ ਲਿਖਿਆ ਹੋਇਆ। ਹਾਂਜੀ,
ਦੋਹਰਾ। ਕਿਰਪਾ ਸਿੰਧ ਤੁਮਰੀ ਕਿਰਪਾ, ਜੋ ਕੁਛ ਮੋਹ ਪਰ ਹੋਏ, ਰਚੋ ਚੰਡਕਾ ਕੀ ਕਥਾ, ਬਾਣੀ ਸੁਭ ਸਭ ਹੋਏ।
ਹੇ ਕਿਰਪਾ ਸਿੰਧ, ਦੇਖੋ ਬੁਲਾਇਆ ਬੋਲੂਗਾ, ਕਹਿੰਦਾ ਮੈਂ ਨਹੀਂ ਲਿਖ ਸਕਦਾ ਤੇਰੀ ਕਥਾ, ਇਹ ਅਕਥ ਕਥਾ ਹੈ। ਹੇ ਕਿਰਪਾ ਦੇ ਸਾਗਰ ਸਮੁੰਦਰ, ਜੇ ਤੇਰੀ ਕਿਰਪਾ ਕੁਝ ਹੋ ਜਵੇ ਮੇਰੇ ਤੇ,
ਜੋ ਕੁਛ ਮੋਹ ਪਰ ਹੋਏ,
ਜੇ ਕੁਝ ਤੇਰੀ ਕਿਰਪਾ ਹੋ ਜਵੇ, ਮੈਂ ਚਾਹੁੰਦਾ, ਮੇਰੀ ਇੱਛਾ ਹੈ ਤੇਰੀ ਕਥਾ ਲਿਖਾਂ
ਰਚੋ ਚੰਡਕਾ ਕੀ ਕਥਾ,
ਮੈਂ ਚੰਡਕਾ ਦੀ ਕਥਾ ਲਿਖਾਂ, ਤੇਰੀ ਇੱਛਾ ਸ਼ਕਤੀ ਦੀ ਕਥਾ ਲਿਖਾਂ, ਸੰਸਾਰ ਕੇ ਰਾਜਾ ਰਾਮ ਕੀ ਕਹਾਣੀ ਲਿਖਾਂ ਮੈਂ। ਕਬੀਰ ਕਹਿੰਦਾ ਜਾਣੀ ਜਾਣੀ ਰਹਿ, ਇਹ ਕਹਿੰਦੇ ਅਸੀਂ ਜਾਣੀ ਨਹੀਂ ਹੈ, ਤੂੰ ਨਾਲ ਦੀ ਨਾਲ ਜਾਣਾਈ ਜਾ,
ਤੂੰ ਜਾਣੀ ਰਾਜਾ ਰਾਮ ਕੀ ਕਹਾਣੀ।
ਰਚੋ ਚੰਡਕਾ ਕੀ ਕਥਾ,
ਤੂੰ ਬੁਲਾ ਮੈਂ ਬੋਲੂੰਗਾ।
ਬਾਣੀ ਸੁਭ ਸਭ ਹੋਏ।
ਜਿਹੜੀ ਬਾਣੀ ਹੈ ਸ਼ੁਭ ਬਾਣੀ ਹੋਵੇ, ਸ਼ੁਭ ਬਚਨ ਨਿਕਲਣ ਮੂੰਹ ਚੋਂ, ਜਿਹੜੇ ਪਿੱਛੇ ਕਥਾ ਲੋਕਾਂ ਨੇ ਪੜ੍ਹਨੀ ਹੈ ਸੁਣਨੀ ਹੈ, ਇਹ ਸੰਤਾਂ ਦੇ ਪੜ੍ਹਨ ਵਾਲੀ ਹੈ, ਇਹ ਰਾਖਸ਼ਾਂ ਦੇ ਪੜ੍ਹਨ ਵਾਲੀ ਨਹੀਂ, ਜਿਹੜੇ ਮਾਇਆਧਾਰੀ ਨੇ ਸਾਰੇ ਰਾਖਸ਼ ਬੁੱਧੀ ਹੈ। ਚਲਾਉਣਾ ਤਾਂ ਉਹਨੇ ਅਖਬਾਰ ਹੈ, ਗੱਲਾਂ ਕਰਦੇ Dasam Granth ਦੀਆਂ। ਉਹ Dasam Granth ਦੀ ਆੜ 'ਚ ਵਿਰੋਧ ਕਰਕੇ ਅਖਬਾਰ ਚਲਾਉਣਾ ਚਾਹੁੰਦਾ ਸੀ, ਹੋਰ ਕੁਝ ਨਹੀਂ ਸੀ ਗੱਲ। ਉਹਨੂੰ ਪਤਾ ਵੀ ਕੰਟਰੋਵਰਸੀ ਵਾਲੀ ਕੋਈ ਗੱਲ ਮੈਂ ਲਿਖੂੰਗਾ, ਐਸੀ ਅੱਗ ਜਾਲ ਲਓ ਜਿਹੜੀ ਬੁਝੇਗੀ ਨਾ, ਕੰਟਰੋਵਰਸੀ ਚੱਲਦੀ ਰਹੂਗੀ, ਲੋਕ ਜ਼ਿਆਦਾ ਪੜ੍ਹਨਗੇ, ਮੇਰਾ ਅਖਬਾਰ ਚੱਲ ਪਊਗਾ। ਆਹ ਗੱਲ ਆ, ਹੋਰ ਕੁਝ ਵੀ ਨਹੀਂ ਇਹਦੇ ਵਿੱਚ। ਖੁਦ ਪਤਾ ਤਾਂ ਮੇਰੇ ਕੋਲ ਮੰਨਿਆ ਹੋਇਆ ਸੀ ਸਾਰੀ ਗੱਲ Dasam Granth ਬਾਰੇ। ਉਹ ਮੈਨੂੰ ਕਹਿੰਦਾ ਸੀ ਮੁੱਕਰ ਜਾਓ ਤੁਸੀਂ, ਵਾਹ ਵੀ ਵਾਹ, ਚੰਗੀ ਸਿੱਖਿਆ ਦੇਣ ਲੱਗੇ। ਤਾਂ ਅਸੀਂ ਦੇਖਿਆ ਵੀ ਇਹ ਤਾਂ ਸਿੱਖ ਹੀ ਨਹੀਂ, Sikhi ਵਾਲੀ ਨੇ ਇਹ 'ਚ ਕੋਈ ਗੱਲ ਹੈ। ਹਾਂ, ਗੁਰਦੁਆਰੇ ਦੀ ਗੋਲਕ ਤੇ ਨਿਗਾਹ ਹੈਗੀ ਹੈ। ਸੁਪਨਾ ਚੀਫ ਮਿਨਿਸਟਰੀ ਦਾ ਵੀ ਦੇਖਿਆ ਸੀ ਇਹਨੇ, ਮੈਂ ਚੀਫ ਮਿਨਿਸਟਰ ਬਣ ਜਾਊਗਾ। ਇੱਥੇ ਤੱਕ ਸੀ ਗੱਲ ਇਹਦੇ ਦਿਮਾਗ 'ਚ ਉਦੋਂ ਸੰਨ 2000 'ਚ। ਇਹਨੂੰ ਐ ਨਹੀਂ ਤੇ ਪਤਾ ਵੀ ਮੱਖਣ ਚੋਂ ਬਾਲ ਮਾ ਸੰਗਤ ਬਾਹਰ ਕੱਢ ਦੂਗੀ, ਇਹ ਨਹੀਂ ਸੀ ਪਤਾ। ਹਾਂਜੀ,
ਜੋਤ ਜਗਮਗੈ ਜਗਤ ਮੈਂ, ਚੰਡ ਚੁਮੁੰਡ ਪ੍ਰਚੰਡ
ਆਹ ਗੱਲ ਹੈ ਨਾ, ਇਹ ਜੋਤ ਹੈ ਜਿਹੜੀ ਸਾਰਿਆਂ ਦੇ ਅੰਦਰ ਜੋਤ ਹੈ ਨਾ, ਜੋਤ ਜਗਮਗਾਏ ਜਗਤ ਮੈਂ, ਸਾਰੇ ਜਗਤ ਦੇ ਵਿੱਚ ਜੋਤ ਜਗਦੀ ਹੈ ਦੀ, ਤਿਸ ਦੇ ਚਾਨਣ ਸਾਹਮਣੇ ਚਾਨਣ ਹੋਏ।
ਹੋਏ।
ਇਹ ਚੰਡ ਹੈ, ਇਹਦਾ ਚਮੁੰਡ ਹੈ। ਚਮੁੰਡ ਕਿਹਨੂੰ ਕਹਿੰਦੇ ਨੇ? ਜਿਹੜੀ ਹੰਕਾਰ ਦਾ ਸਿਰ ਕੱਟਣ ਵਾਲੀ ਹੋਵੇ।
ਚੰਡ ਚੁਮੁੰਡ ਪ੍ਰਚੰਡ।
ਚਮੁੰਡ ਮੁੰਡ ਨੂੰ ਕੱਟਣ ਵਾਲੀ, ਮੁੰਡ ਸਿਰ ਹੁੰਦਾ। ਮਨ ਦੀਜੈ ਸਿਰ ਸੌਂਪੀਐ, ਮਨ ਇਹੀ ਦਵਾਊਗੀ, ਤਿਆਰ ਕਰੂ ਮਨ ਨੂੰ।
ਇਹ ਤਲਵਾਰ ਹੈ ਜਿਹੜੀ ਉੱਥੇ ਜਿਹੜਾ ਕਿਹਾ ਸੀ ਸਿਰ ਚਾਹੀਦਾ, ਇਹ ਉਹੀ Anandpur Sahib ਇਹੀ ਖੜੀ ਸੀ, ਚੰਡੀ ਪ੍ਰਗਟ ਹੋਈ। ਹੱਥ 'ਚ ਤਲਵਾਰ ਤਾਂ ਉਹਦਾ ਦਿਖਾਵਾ ਸੀ, ਉਹ ਤਾਂ ਭੈ ਦੇਣ ਵਾਲੀ ਗੱਲ ਸੀ, ਇਮਤਿਹਾਨ ਲੈਣਾ ਸੀ, ਇਮਤਿਹਾਨ ਲੈਣ ਵਾਲੀ ਅੰਦਰ ਸੀ। ਉਹ ਤਾਂ ਕੌਤਕ ਕੀਤਾ ਸੀਗਾ ਡਰਾਉਣ ਵਾਸਤੇ। ਮਰਨ ਕਬੂਲ ਹੈ ਕਿ ਨਹੀਂ ਹੈ, ਜਵਾਨੀ ਗੱਲ ਨਹੀਂ ਮੰਨਦੇ ਅਸੀਂ। ਮਰਨਾ ਕਬੂਲਿਆ ਕਿ ਨਹੀਂ ਕਬੂਲਿਆ? ਆਓ ਜੀ ਨਾ ਕਬੂਲਿਆ ਫਿਰ ਦਿਓ ਸਿਰ ਚਾਹੀਦਾ। ਜਿਹਦਾ ਕਬੂਲਿਆ ਹੋਇਆ ਸੀ ਇਰਾਦਾ ਪੱਕਾ ਸੀ, ਉੱਠ ਖੜਿਆ। ਜਿਹਦੀ ਜੋ ਡਾਮਾਡੋਲ ਸੀ ਗੱਲ, ਉਹ ਬੈਠੇ ਰਹੇ, ਬੈਠੇ ਰਹੇ ਡਾਮਾਡੋਲ ਸੀ ਜਿਹੜੇ। ਕਬੂਲਿਆ ਇਹਨੂੰ ਲੈ ਗਏ, ਪਰ ਤੰਬੂ 'ਚ ਲੈ ਗਏ, ਤੰਬੂ ਤਾਂ ਲੈ ਗਏ ਵੀ ਦੂਆ ਹੋਰ ਕਰਨਾ ਸੀ। ਤੰਬੂ 'ਚ ਲੈ ਗਏ, ਇਹੋ ਜਿਹਾ ਨਾਟਕ ਹੋਇਆ ਵੀ ਐਂ ਹੋ ਗਿਆ ਵੀ ਉਹ ਸ਼ਹੀਦ ਹੋ ਗਿਆ ਜੀ, ਕਰਤਾ ਸ਼ਹੀਦ ਜਾ ਕੇ। ਵੀ ਜਿਹੜਾ ਦੂਆ ਉੱਠੂ ਹੁਣ ਇਦੋਂ ਵੀ ਭੈ ਭੀਤ ਹੋ ਕੇ ਉੱਠੂ। ਵੀ ਜਿਹੜਾ ਪਹਿਲਾ ਸਿੰਘ ਸੀ ਉਹਦਾ ਤਾਂ ਇਮਤਿਹਾਨ ਹੋ ਲਿਆ, ਉਹ ਤਾਂ ਸ਼ਹੀਦ ਕਰ ਦਿੱਤਾ ਲਿਜਾ ਕੇ, ਦੂਆ ਫਿਰ ਉੱਠ ਖੜਿਆ। ਇਹਦਾ ਮਤਲਬ ਹੈ ਪੱਕੇ ਇਰਾਦੇ ਵਾਲੇ ਸੀ ਜਿਹੜੇ ਉੱਠੇ ਸਾਰੇ। ਮਤਲਬ ਜਾ ਲਿਆ ਉੱਥੇ ਜਮ੍ਹਾਂ ਕਰਤੇ, ਬਾਅਦ 'ਚ ਬਾਹਰ ਕੱਢ ਲਏ, ਕਹਿੰਦੇ ਹੁਣ ਚਾਹੀਦਾ ਹੀ ਨਹੀਂ ਹੋਰ। ਹੋਰ ਵੀ ਬਥੇਰੇ ਉੱਠ ਖੜਦੇ, ਕਿਉਂਕਿ ਰਹਿ ਥੋੜੇ ਜਿਹੇ ਗਏ, ਬਾਕੀ ਉੱਥੋਂ ਮਾਤਾ ਕੋਲ ਚਲੇ ਗਏ, ਕੋਈ ਕਿਧਰ ਨੂੰ ਖਿਸਕ ਗਿਆ, ਕੋਈ ਕਿਧਰ ਨੂੰ, ਜਾਂ ਤੰਬੂ ਜਾਂਦੇ ਜਾਂ ਉੱਠ ਕੇ ਚਲੇ ਜਾਂਦੇ ਸੀ, ਜਾਂ ਤੰਬੂ 'ਚ ਵੜਦੇ ਤੇ ਨਾ ਜਾਣ, ਪਿੱਛੋਂ ਖਿਸਕ ਜਾਂਦੇ ਸੀ ਉਹ,
ਕਾਇਰ ਸੀਗੇ।
ਸਾਹਮਣੇ ਤਾਂ ਉੱਠਦੇ ਨਹੀਂ ਸੀ। ਜਾਂ ਤੰਬੂ 'ਚ ਲੈ ਕੇ ਜਾਂਦੇ ਸੀ, ਉਹ ਜਾਣ ਕੇ ਇੱਕ ਅੱਧਾ ਮਿੰਟ ਲਾਏ ਆਉਂਦੇ ਸੀ ਵੀ ਜਿਹਨੇ ਜਾਣਾ ਚਲਿਆ ਜਾਵੇ, ਟਾਈਮ ਦੇਣ ਵਾਸਤੇ। ਉਹ ਕੱਟ ਕੱਟ ਕੇ ਅੰਤਰ ਕੀ ਜਾਣਨ ਵਾਲੇ ਸੀਗੇ, ਇਹਨਾਂ ਨੂੰ ਬੜਾ ਪਤਾ ਗੱਲ ਕੀ ਸੀ। ਕੋਈ ਕੁਛ ਕਹੀ ਜਾਂਦਾ, ਮਿੰਟ ਕੌਂਸਲੀਆਂ ਮਾਰੀ ਜਾਂਦੇ ਨੇ। ਕੀ ਲੋੜ ਸੀ ਸਿਰ ਕੱਟਣ ਦੀ, ਲੋੜ ਕੀ ਸੀ? ਡਰਾਮਾ ਸੀ ਕਰਤਾ ਸਾਰਿਆਂ ਨੂੰ, ਸਾਰੇ ਉਹਨਾਂ ਨੂੰ ਤਾਂ ਤਸੱਲੀ ਇਹ ਸੀ ਨਾ ਵੀ ਫਤਿਹ ਬੁਲਾਤੀ, ਉਹਨਾਂ ਨੂੰ ਤਸੱਲੀ ਦਵਾਉਣੀ ਸੀ ਜਿਹੜੇ ਬਾਹਰ ਬੈਠੇ ਸੀ। ਉਹਨਾਂ ਨੇ ਤਾਂ ਆਪਣਾ ਦੇ ਦਿੱਤਾ ਸਿਰ, ਰੌਲਾ ਮੁੱਕਿਆ, ਚਾਹੇ ਮਾਲਕ ਲਵੇ ਚਾਹੇ ਨਾ ਲਵੇ। ਉਹਨਾਂ ਨੂੰ ਕਹਿਤਾ ਭਾਈ ਸਿਰ ਰਮਾਨ ਤਾਂ ਲਵਾਂਗੇ, ਟਾਈਮ ਆਊਗਾ ਫਿਰ ਲਵਾਂਗੇ। ਦਿੱਤਾ ਨਹੀਂ ਉਹਨਾਂ ਨੇ, ਫਿਰ ਨਾਲੇ ਰਹੇ ਨੇ, ਫਿਰ ਗਏ ਨਹੀਂ ਕਰਨ ਨੂੰ। ਜੇ ਸਿਰ ਦੇ ਦਿੱਤਾ ਘਰ ਨੂੰ ਕੀ ਕਰਨ ਜਾਣਾ ਸੀ? ਹੁਣ ਤੁਸੀਂ ਸਾਡੇ ਨਾਲੇ ਰਹੋਗੇ, ਨਾਲੇ ਰਹਿਣਾ ਸੀ। ਵੀ ਜੇ ਅੱਜ ਸਿਰ ਲੈ ਲੈਂਦੇ ਫਿਰ ਘਰ ਨੂੰ ਜਾਂਦੇ, ਬਸ ਫਿਰ ਨਾਲ ਰਹੋ, ਹੁਣ ਨਾਲੇ ਰਹੇ ਨੇ ਉਹ। ਇੱਥੇ ਚਮਕੌਰ ਸਾਹਿਬ ਦੇ ਵਿੱਚ ਨਾਲੇ ਸੀ, ਨਾਲੇ ਦੇ ਆਸੂ ਧਰਮ ਤੋਂ ਦੋਏ ਗਏ ਨੇ ਨਾਲ, ਨਾਲੇ ਰਹੇ ਨੇ ਉਹ। ਦਿੱਤਾ ਵੀ ਅਸਰ ਉਹਨਾਂ ਨੇ।